ਤੇ ਬਹੁਤ ਵਧੀਆ ਇਹਨਾਂ ਦਾ ਧੰਨਵਾਦ ਹੈ ਬਾਬਾ ਜੀ ਹੁਣਾਂ ਦਾ ਕਿ ਇਹਨਾਂ ਨੇ ਐਡੀ ਵੱਡੀ ਉਪਰਾਲਾ ਐਡਾ ਵੱਡਾ ਕੀਤਾ ਹੈ ਜਿਹੜਾ ਇਹਨਾਂ ਨੂੰ ਘਰ ਬਣਾ ਕੇ ਦਿੱਤਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਘਰ ਨੇ ਹੋਰ ਵੀ ਇਹਨਾਂ ਨੂੰ ਤਿਆਰ ਕੀਤੇ ਜਾ ਰਹੇ ਆ।
ਹਾਂਜੀ ਹਾਂਜੀ। ਰਾਹਤ ਵੇਖੋ ਜੀ, ਆਹ ਵੇਖ ਕੇ ਵੇਖ ਹੀ ਸਕਦੇ ਤੁਸੀਂ ਜਿੱਡਾ ਵਧੀਆ ਸਿਸਟਮ ਇਹਨਾਂ ਨੇ ਬਣਾ ਕੇ ਦਿੱਤਾ ਹੈ। ਇੱਦਾਂ ਦਾ ਬਣ ਜੇ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਆ।
ਤੁਸੀਂ
ਧੰਨਵਾਦ ਕਰਦੇ, ਇਹਨਾਂ ਦੇ ਥਰੂ ਸਾਰਾ ਕੰਮ ਹੋਇਆ ਵਾ।
ਹਾਂਜੀ।
ਹਾਂਜੀ, ਉਹਨਾਂ ਨੇ ਕੀਤਾ ਤਾਂ ਸਾਡਾ ਗਾੜੀ ਕੰਮ ਚੜਿਆ ਹੀ।
ਵੇਖੋ, ਜੇ ਨਾ ਆਉਂਦੇ ਤੇ ਵੇਖੋ ਮੁਸ਼ਕਲ ਸੀ, ਜਦ ਤੱਕ ਉਹਨੂੰ ਆਉਂਦਾ ਕੋਈ ਨਹੀਂ, ਤੇ ਇਹ ਆਏ ਤੇ ਇਹਨਾਂ ਨੇ ਬਾਂਹ ਫੜੀ, ਇਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਕਰਦੇ ਹਾਂ ਤੇ।
ਪਰ ਸੰਸਥਾ ਦੇ ਕਾਰਜ ਨੇ, ਗੁਰੂ ਮਹਾਰਾਜ ਦੇ ਕਾਰਜ ਨੇ, ਸੰਗਤ ਦੇ ਕਾਰਜ ਨੇ, ਸੰਗਤ ਹੀ ਕਰਵਾ ਰਹੀ ਹੈ, ਸੰਗਤ ਹੀ ਕਰ ਰਹੀ ਹੈ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਜਿੱਥੇ ਹਾਲਾਤ ਜਿਹੜੇ ਚਿੰਤਾਜਨਕ ਬਣੇ ਹੋਏ ਸਨ, ਉੱਥੇ ਹੀ ਵੱਖ-ਵੱਖ ਸੰਪਰਦਾਵਾਂ ਵੱਲੋਂ, ਐਨ ਜੀ ਓ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਆ ਕੇ ਮੋਰਚੇ ਸਾਂਭੇ ਗਏ, ਲੋਕਾਂ ਨੂੰ ਰਾਹਤ ਸਮੱਗਰੀ ਵੰਡੀ ਗਈ, ਮੈਡੀਕਲ ਸਹੂਲਤਾਂ ਵੀ ਦਿੱਤੀਆਂ ਗਈਆਂ, ਰਾਹਤ ਕੈਂਪ ਵੀ ਲਗਾਏ ਗਏ। ਸਾਡੀ ਮੌਜੂਦਗੀ ਅੱਜ ਅਜਨਾਲਾ ਦੇ ਪਿੰਡ ਡੱਬਰ ਦੇ ਵਿੱਚ ਹੈਗੀ ਆ ਔਰ ਤੁਹਾਨੂੰ ਦੱਸ ਦਈਏ ਕਿ ਇੱਥੋਂ ਦੇ ਜਿਹੜੇ ਘਰ ਜਿਹੜੇ ਨਸ਼ਟ ਹੋ ਚੁੱਕੇ ਘਰ ਸੀ, ਉਹਨਾਂ ਨੂੰ ਜਿਹੜਾ ਹੈਗਾ ਉਹ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ ਜਿਹੜਾ ਘਰ ਉਹਨਾਂ ਨੂੰ ਜਿਹੜੇ ਨਵੇਂ ਬਣਾ ਕੇ ਦਿੱਤੇ ਗਏ ਨੇ। ਸੋ ਤਸਵੀਰਾਂ ਤੁਹਾਨੂੰ ਉਸ ਘਰ ਦੀਆਂ ਦਿਖਾ ਰਿਹਾ। ਜਦ ਇੱਥੇ ਪਾਣੀ ਆਉਂਦਾ ਤਾਂ ਜਿਹੜੇ ਘਰ ਨੇ ਉਹ ਬਰਬਾਦ ਹੋ ਜਾਂਦੇ ਨੇ, ਉਹਨਾਂ ਦੇ ਅੰਦਰ ਤਰੇੜਾਂ ਆ ਜਾਂਦੀਆਂ ਨੇ, ਛੱਤਾਂ ਉਹਨਾਂ ਦੀਆਂ ਹੇਠਾਂ ਟੁੱਟ ਜਾਂਦੀਆਂ, ਹੇਠਾਂ ਡਿੱਗ ਜਾਂਦੀਆਂ ਨੇ। ਸੋ ਸਾਡੇ ਨਾਲ ਇਸ ਪਿੰਡ ਦੇ ਸਰਪੰਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਜੀ, ਅੱਜ ਇੱਥੇ ਬਾਬਾ ਜੀ ਪਹੁੰਚੇ ਨੇ, ਉਹਨਾਂ ਵੱਲੋਂ ਪਹਿਲਾਂ ਵੀ ਜਿਹੜੇ ਘਰ ਬਣਾ ਕੇ ਦਿੱਤੇ ਗਏ ਨੇ ਇਸ ਹਲਕੇ ਦੇ ਵਿੱਚ, ਅੱਜ ਤੁਹਾਡੇ ਪਿੰਡ ਦੇ ਵਿੱਚ ਦੋ ਘਰ ਬਣਾ ਕੇ ਦਿੱਤੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਇਹਨਾਂ ਦਾ। ਇਹਨਾਂ ਦੇ ਨਾਲ ਬਾਬਾ ਜੀ ਨਾਲ ਮੇਰੀ ਗੱਲ ਕਾਫੀ ਦਿਨਾਂ ਤੋਂ ਹੋ ਰਹੀ ਸੀ ਤੇ ਇਸ ਘਰ ਬਾਰੇ ਵੀ ਗੱਲ ਹੋਈ ਸੀ। ਇਹਨਾਂ ਦੇ ਆਧਾਰ ਕਾਰਡ ਮੈਨੂੰ ਹੀ ਸੈਂਡ ਕੀਤੇ, ਮੈਂ ਹੀ ਇਹਨਾਂ ਦੀ ਲਿਸਟ ਬਣਾ ਕੇ ਅਗਲੇ ਬੰਨੇ ਭੇਜੀ ਆ। ਤੇ ਬਹੁਤ ਵਧੀਆ ਇਹਨਾਂ ਦਾ ਧੰਨਵਾਦ ਹੈ ਬਾਬਾ ਜੀ ਹੁਣਾਂ ਦਾ ਕਿ ਇਹਨਾਂ ਨੇ ਐਡੀ ਵੱਡੀ ਉਪਰਾਲਾ ਐਡਾ ਵੱਡਾ ਕੀਤਾ ਹੈ ਜਿਹੜਾ ਇਹਨਾਂ ਨੂੰ ਘਰ ਬਣਾ ਕੇ ਦਿੱਤਾ।
ਕਿੰਨਾ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਨੁਕਸਾਨ ਤੇ ਇਹਨਾਂ ਦਾ ਬਹੁਤ ਹੋਇਆ ਜੀ ਇੱਥੇ, ਕਿਉਂਕਿ ਪਾਣੀ ਕਾਫੀ ਦਿਨ ਰਿਹਾ। ਸਗੋਂ ਪਿੰਡ ਵੱਲ ਪਾਣੀ ਘਟ ਗਿਆ, ਪਿੰਡ ਨੂੰ ਘੇਰਾ ਪਾਣੀ ਨੇ ਜ਼ਰੂਰ ਪਾਇਆ ਸੀ, ਪਰ ਇਹਨਾਂ ਦੇ ਘਰ ਤੱਕ ਪਾਣੀ ਪਹੁੰਚ ਗਿਆ ਸੀ, ਵੜਿਆ ਸੀ ਘਰ ਦੇ ਵਿੱਚ ਪਾਣੀ।
ਤੁਸੀਂ ਵੀ ਆਪਣੇ ਬਿਹਾਫ ਤੇ ਬੜੀ ਸੇਵਾ ਕੀਤੀ, ਲੋਕਾਂ ਨੂੰ ਰਾਹਤ ਸਮੱਗਰੀ ਵੰਡੀ, ਰਾਸ਼ਨ ਦਿੱਤਾ, ਤਾਂ ਜਿਹੜਾ ਘਰ ਬਣਾਉਣਾ ਸੀ ਉਹ ਆਮ ਕਿਸੇ ਲਈ ਫਾਈਨੈਂਸ਼ਲੀ ਤੌਰ ਤੇ ਔਖਾ ਸੀ, ਉਹ ਸੇਵਾ ਜਿਹੜੀ ਆ ਇਹਨਾਂ ਵੱਲੋਂ, ਬਾਬਾ ਜੀ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਨਿਭਾਈ ਜਾ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਘਰ ਨੇ ਹੋਰ ਵੀ ਇਹਨਾਂ ਵੱਲੋਂ ਤਿਆਰ ਕੀਤੇ ਜਾ ਰਹੇ ਆ।
ਹਾਂਜੀ ਹਾਂਜੀ। ਵੇਖੋ ਜੀ, ਘਰ ਬਣਾਉਣਾ ਤੇ ਇੱਕ ਆਮ ਬੰਦੇ ਵਾਸਤੇ ਬਹੁਤ ਔਖਾ ਆ, ਇਹ ਤੇ ਕੋਈ ਮੰਨ ਲਓ ਸੰਸਥਾ ਦੇ ਨਾਲ ਹੀ, ਉਹਦੀ ਹੈਲਪ ਦੇ ਨਾਲ ਹੀ ਹੋ ਸਕਦਾ ਆ। ਬਾਕੀ ਰਾਸ਼ਨ ਦੀ ਗੱਲ ਆ, ਰਾਸ਼ਨ ਕੁਝ ਅਸੀਂ ਆਪਣੇ ਕੋਲੋਂ ਵੀ ਵੰਡਿਆ, ਜੋ ਸਰਕਾਰ ਵੱਲੋਂ ਵੀ ਆਇਆ, ਜੋ ਸਾਡੇ ਕੋਈ ਦੋਸਤ ਮਿੱਤਰ ਲੈ ਕੇ ਦੂਰੋਂ ਆਏ, ਉਹ ਵੀ ਆਪਾਂ ਘਰ ਘਰ ਪਹੁੰਚਾਇਆ ਵਾ।
ਹਾਂਜੀ।
ਤਾਂ ਹੁਣ ਤੁਹਾਡੇ ਜਿਹੜੇ ਪਿੰਡ ਦੇ ਵਿੱਚ ਕੁਝ ਹੋਰ ਵੀ ਘਰ ਹੈਗੇ ਨੇ ਜਾਂ ਇਹੀ ਘਰ ਸੀ ਜਿਹੜੇ ਇਹਨਾਂ ਬਣਾਤੇ ਆ?
ਨਹੀਂ, ਹੋਰ ਵੀ ਹੈਗੇ ਆ ਜੀ ਜਿਹੜੇ ਬਹੁਤ ਜ਼ਿਆਦਾ ਗਰੀਬ ਆ, ਦਿਹਾੜੀਦਾਰ ਆ, ਜਿਨ੍ਹਾਂ ਦਾ ਨਹੀਂ ਕੋਈ ਸਰਕਲ ਹੈਗਾ। ਇਹ ਵੀ ਦਿਹਾੜੀਦਾਰ ਹੀ ਆ, ਇਹਨਾਂ ਦਾ ਵੀ ਕੋਈ ਸਰਕਲ ਨਹੀਂ ਸੀ। ਤੇ ਇੱਕ ਦੋ ਘਰ ਹੈਗੇ ਆ ਜਿਹੜੇ ਬਹੁਤ ਜ਼ਿਆਦਾ ਗਰੀਬ ਆ, ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਆ।
ਕਿੰਨੀ ਕੁ ਰਾਹਤ ਮਿਲੇਗੀ?
ਰਾਹਤ ਵੇਖੋ ਜੀ, ਆ ਵੇਖ ਕੇ ਵੇਖ ਹੀ ਸਕਦੇ ਤੁਸੀਂ, ਜਿੱਡਾ ਵਧੀਆ ਸਿਸਟਮ ਇਹਨਾਂ ਨੇ ਬਣਾ ਕੇ ਦਿੱਤਾ ਆ। ਇਦਾਂ ਦਾ ਬਣ ਜੇ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਆ, ਫਿਰ ਤੇ ਕੋਈ ਦੁੱਖ ਹੀ ਨਹੀਂ, ਤਕਲੀਫ ਹੀ ਕੋਈ ਨਹੀਂ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਰਪੰਚ ਨੇ ਉਹ ਦੱਸ ਰਹੇ ਨੇ ਕਿ ਪਿੰਡ ਦੇ ਵਿੱਚ ਜਦ ਪਾਣੀ ਆਉਂਦਾ ਤਾਂ ਜਿਹੜੇ ਅ, ਘਰ ਹੈਗੇ ਸੀ ਉਹ ਨਸ਼ਟ ਹੋ ਜਾਂਦੇ ਆ, ਬਰਬਾਦ ਹੋ ਜਾਂਦੇ, ਤਰੇੜਾਂ ਆ ਜਾਂਦੀਆਂ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਆ।
ਭਾਜੀ।
ਹਾਂਜੀ, ਅ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੀ ਹੈਲਪ ਕਰਨ ਪਹੁੰਚੇ ਨੇ, ਤੁਹਾਨੂੰ ਘਰ ਜਿਹੜਾ ਉਹ ਬਣਾ ਕੇ ਦਿੱਤਾ ਗਿਆ ਹੈ।
ਹਾਂਜੀ।
ਜੀ।
ਹਾਂ, ਇਹ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ।
ਹੂੰ ਹੂੰ ਤਾਂ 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 ਸਰਪੰਚ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹੋ ਉਹਨਾਂ ਉਹ-
ਬਹੁਤ ਜ਼ਿਆਦਾ ਧੰਨਵਾਦ ਕਰਨਾ, ਸਰਪੰਚ ਸਾਹਿਬ ਨੂੰ ਬੁਲਾਓ ਤੁਸੀਂ।
ਹਾਂਜੀ, ਉਹਨਾਂ ਦੱਸਤਾ, ਉਹਨਾਂ ਦੱਸਤਾ। ਤੁਸੀਂ ਦੱਸ ਨਹੀਂ ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਨਹੀਂ, ਮੈਂ ਆਪਣੇ ਕੋਲ ਖਿਲਾਰ ਕੇ ਕਹਿਣਾ ਚਾਹੁੰਦੀ ਹਾਂ। ਨਹੀਂ, ਉਹ ਗੁੱਸੇ ਆ ਨਾ ਥੋੜੇ ਜਿਹੇ ਮੈਨੂੰ।
ਮੈਂ ਉਹ ਤੁਸੀਂ ਦੱਸ-
ਧੰਨਵਾਦ ਕਰਦੇ, ਇਹਨਾਂ ਦੇ ਥਰੂ ਸਾਰਾ ਕੰਮ ਹੋਇਆ ਵਾ।
ਹਾਂਜੀ।
ਹਾਂਜੀ, ਉਹਨਾਂ ਨੇ ਕੀਤਾ ਤਾਂ ਸਾਡਾ ਗਾੜੀ ਕੰਮ ਚੜਿਆ ਹੀ।
ਹੂੰ ਤਾਂ ਜਿੱਥੇ ਇੱਕ ਜਦੋਂ ਘਰ ਦੇ ਵਿੱਚ ਪਾਣੀ ਆਉਂਦਾ, ਛੱਤਾਂ ਹੇਠਾਂ ਡਿੱਗ ਜਾਂਦੀਆਂ, ਘਰ ਜਿਹੜਾ ਉਹ ਤਰੇੜਾਂ ਆ ਜਾਂਦੀਆਂ ਨੇ, ਅੱਜ ਇੱਕ ਤੁਹਾਨੂੰ ਨਵਾਂ ਘਰ ਜਿਹੜਾ ਹੈਂਡਓਵਰ ਤੁਹਾਨੂੰ ਮਿਲ ਚੁੱਕਾ ਆ, ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ?
ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ, ਬਹੁਤ ਜ਼ਿਆਦੀ, ਬਹੁਤ ਬਹੁਤ ਜ਼ਿਆਦੀ।
ਹੂੰ ਹੂੰ
ਸਾਨੂੰ ਇੰਨੀ ਖੁਸ਼ੀ ਹੈ, ਬਹੁਤ ਜ਼ਿਆਦੀ, ਕਿਉਂ ਅਸੀਂ ਘਰ ਬਣਾ ਨਹੀਂ ਸਕਦੇ ਸੀਗੇ। ਅਸੀਂ ਸਾਡੇ ਤਿੰਨ ਬ- ਮੇਰੇ ਬੱਚੇ ਆ, ਤਿੰਨ ਬੱਚੇ ਮੈਂ ਪੜ੍ਹਾਉਂਦੀ, ਘਰ ਦਾ ਖਰਚਾ ਚਲਾਉਂਦੇ, ਘਰ ਬਣਾਉਂਦੇ, ਕੀ ਕਰ ਸਕਦੇ? ਦਿਹਾੜੀ ਵਾਲੇ ਬੰਦੇ ਅਸੀਂ ਕੁਛ ਨਹੀਂ ਕਰ ਸਕਦੇ ਸੀਗੇ।
ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਬਹੁਤ ਸੋਹਣਾ ਚੰਗਾ ਲੱਗਾ ਸਾਨੂੰ, ਬਾਬਾ ਜੀ ਨੇ ਮਦਦ ਕੀਤੀ ਤੇ ਬਹੁਤ ਵਧੀਆ ਸਾਨੂੰ ਸੁ- ਘਰ ਬਣਾ ਕੇ ਦਿੱਤਾ, ਤੋ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਹੂੰ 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 ਲੱਗਦਾ ਹੈ ਕਿ ਜੇਕਰ ਇਹ ਸੰਸਥਾ ਤੁਹਾਡੀ ਬਾਂਹ ਨਾ ਫੜਦੀ ਤਾਂ ਅੱਜ ਵੀ ਜਿਹੜੀ ਛੱਤ ਹੇਠਾਂ ਤੁਸੀਂ ਹੁਣ ਸੌਂਦੇ ਹੋ ਉਹ ਛੱਤ ਨਹੀਂ ਸੀ ਮਿਲਣੀ।
ਵੇਖੋ, ਜੇ ਨਾ ਆਉਂਦੇ ਤੇ ਵੇਖੋ ਮੁਸ਼ਕਲ ਸੀ, ਜਦ ਤੱਕ ਉਹਨੂੰ ਆਉਂਦਾ ਕੋਈ ਨਹੀਂ, ਤੇ ਇਹ ਆਏ ਤੇ ਇਹਨਾਂ ਨੇ ਬਾਂਹ ਫੜੀ, ਇਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਕਰਦੇ ਹਾਂ ਤੇ ਅੱਗੇ ਵੀ ਸਾਨੂੰ ਕਹਿ ਰਹੇ ਨੇ ਕਿ ਮਦਦ ਕਰਾਂਗੇ ਤੁਹਾਡੀ।
ਹੂੰ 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 ਸੋ ਅ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਉਸ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਹੜਾ ਕਿ ਅੱਜ ਘਰ ਜਿਹੜਾ ਆ ਅ, ਬੜੂ ਸਾਹਿਬ ਵਾਲੇ ਕਲਗੀਧਰ ਟਰੱਸਟ ਵੱਲੋਂ ਜਿਹੜਾ ਬਣਾ ਕੇ ਜਿਹੜਾ ਪੀੜਤ ਪਰਿਵਾਰ ਸੀ ਉਹਨੂੰ ਹੈਂਡਓਵਰ ਕਰ ਦਿੱਤਾ ਗਿਆ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਅ, ਬਾਬਾ ਜੀ, ਤੁਸੀਂ ਪਹਿਲਾਂ ਵੀ ਇਹ ਸੇਵਾ ਨਿਭਾ ਰਹੇ ਹੋ ਹਨਾ, ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਹਲਕਾ ਅਜਨਾਲਾ ਦੇ ਵਿੱਚ ਜਿਹੜੇ ਪੀੜਤ ਪਰਿਵਾਰ ਸੀ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਆ, ਅੱਜ ਵੀ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਘਰ ਬਣਾ ਕੇ ਦਿੱਤੇ ਆ।
ਵਾਹਿ ਖਾਲਸਾ, ਵਾਹਿ ਜੀ ਫਤਿਹ। ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੀ ਇਹ ਸੇਵਾਵਾਂ ਹੋ ਰਹੀਆਂ ਨੇ। ਸਾਡਾ ਟੀਚਾ ਸੀ ਵੀ ਜਿਹੜੇ ਪਰਿਵਾਰਾਂ ਦੇ ਮਕਾਨ ਬਿਲਕੁਲ ਤਹਿਸ ਨਹਿਸ ਹੋ ਗਏ ਨੇ, ਖਤਮ ਹੋ ਗਏ ਨੇ, ਪਰਿਵਾਰ ਤਾਂ ਤਾਰਿਆਂ ਦੀ ਛਾਵੇਂ ਤਾਰਿਆਂ ਬੈਠਾ, ਰਾਤ ਨੂੰ ਠੰਡ ਸ਼ੁਰੂ ਹੋ ਗਈ ਹੈ, ਹਰ ਘਰ ਨੂੰ ਵਸੇਬਾ ਮਿਲ ਜਾਏ। ਮੁੜ ਵਸੇਬਾ ਅਸੀਂ ਇਸ ਦਾ ਨਾਂ ਦਿੱਤਾ ਸੀ ਵੀ ਜਿਸ ਤਰ੍ਹਾਂ ਪਾਕਿਸਤਾਨ ਤੋਂ ਲੋਕ ਆਏ ਸੀ ਤੇ ਉਹਨਾਂ ਨੂੰ ਮੁੜ ਵਸੇਬਾ ਕਰਨਾ ਪਿਆ ਸੀ ਹਿੰਦੁਸਤਾਨ ਆ ਕੇ, ਸੋ ਇਹੀ ਹਾਲਾਤਾਂ 'ਚ ਅੱਜ ਸਾਡੇ ਹਾਲਾਤ ਸੀ ਤੇ ਇਹਨੂੰ ਮੁੜ ਵਸੇਬਾ ਅਸੀਂ ਦਾ ਕੋਸ਼ਿਸ਼ ਕੀਤੀ ਹੈ ਵੀ ਸਾਰੇ ਪਰਿਵਾਰਾਂ ਨੂੰ ਅਸੀਂ ਘਰ ਦੇ ਦਈਏ ਤੇ ਸੰਗਤ ਦੇ ਸਹਿਯੋਗ, ਸੰਗਤ ਦੇ ਸਾਥ ਨਾਲ ਇਹ ਘਰ ਮਿਲ ਰਹੇ ਨੇ। ਔਰ ਸਾਨੂੰ ਇਹ ਖੁਸ਼ੀ ਇਸ ਗੱਲ ਦੀ ਹੋ ਰਹੀ ਹੈ ਵੀ ਇਹ ਸੇਵਾ ਮਹਾਰਾਜ ਨੇ ਸਾਡੀ ਝੋਲੀ ਪਾਈ ਹੈ ਤੇ ਦਸਵੰਧ ਦੇਣ ਵਾਲੇ ਵੀਰਾਂ ਦੀ ਝੋਲੀ ਪਾਈ ਹੈ ਜਿਹੜੇ ਦਸਵੰਧ ਭੇਜ ਰਹੇ ਨੇ। ਸੋ ਬਹੁਤ ਸੋਹਣਾ ਘਰ, ਦੋ ਘਰ, ਦੋ ਕਮਰੇ ਨੇ, ਵਾਸ਼ਰੂਮ ਹੈ, ਕਿਚਨ ਹੈ, ਸਾਰਾ ਫਰਨੀਚਰ ਹੈ ਘਰ ਦਾ ਔਰ ਕਿਚਨ ਦਾ ਸਾਰਾ ਫੁੱਲ ਫਲਾਈ ਸਮਾਨ ਹੈ। ਇੱਥੋਂ ਤੱਕ ਕਿਚਨ ਦਾ ਤਿੰਨ ਮਹੀਨੇ ਤੱਕ ਦਾ ਵੀ ਸਮਾਨ ਅਸੀਂ ਦੇ ਰਹੇ ਤਾਂ ਕਿ ਬੱਚਿਆਂ ਦੀ ਪੜ੍ਹਾਈ ਦੀ ਸਾਰੀ ਜ਼ਿੰਮੇਵਾਰੀ ਲੈ ਰਹੇ ਹਾਂ। ਬੱਚਿਆਂ ਦੀ ਫੀਸਾਂ, ਜੇ ਆਹ ਬੱਚੀ ਦੀ ਫੀਸ ਪੁਰਾਣੀ ਵੀ ਰਹਿੰਦੀ ਸੀ, ਉਹ ਵੀ ਅਸੀਂ ਭਰ ਕੇ ਉਸ ਨੂੰ ਰੈਗੂਲਰ ਕੀਤਾ ਹੈਗਾ ਤਾਂ ਕਿ ਅਸੀਂ ਸਾਰੇ ਰਲੀਏ। ਸਾਡੀ ਦੀਵਾਲੀ ਮਨਾਉਣੀ ਆਹੀ ਸਭ ਤੋਂ ਵੱਡਾ ਇੱਕ ਕਾਰਜ ਹੈ। ਜੇ ਅਸੀਂ ਲੋੜਵੰਦ ਦੀ ਆ ਕੇ ਮਦਦ ਕਰ ਦਈਏ, ਲੋੜਵੰਦ ਦੀ ਆ ਕੇ ਘਰ ਬਣਾ ਦਈਏ, ਲੋੜਵੰਦ ਦੀ ਫੀਸ ਦੇ ਦਈਏ, ਲੋੜਵੰਦ ਨੂੰ ਸਹਾਇਤਾ ਦੇ ਦਈਏ, ਤੇ ਇਹ ਸਾਡਾ ਦੀਵਾਲੀ ਜਿਹੜੀ ਆ ਰਹੀ ਹੈ, ਗੁਰੂ ਉਹ ਬੰਦੀ ਛੋੜ ਦਿਵਸ ਜਿਹੜਾ ਸਾਡਾ ਆ ਰਿਹਾ ਹੈ, ਉਹ ਸਭ ਤੋਂ ਵੱਡਾ ਕਾਰਜ ਇਹ ਹੋਏਗਾ। ਉਹਨੂੰ ਪੰਜਾਹ ਸਾਲ ਲਈ ਘਰ ਦੇ ਦਿੱਤਾ, ਬੱਚਿਆਂ ਨੂੰ ਖੁਸ਼ੀ ਵਾਪਸ ਆ ਗਈ ਘਰ ਦੇ ਵਿੱਚ। ਇਸ ਲਈ ਦਾਸ ਸਾਰਿਆਂ ਨੂੰ ਬੇਨਤੀ ਕਰਦਾ ਹੈ ਵੀ ਆਓ ਆਪਾਂ ਸਾਰੇ ਰਲ ਕੇ ਮੁੜ ਵਸੇਬੇ ਵਿੱਚ ਜਿੰਨੇ ਵੀ ਘਰ ਢਹਿ ਢੇਰੀ ਹੋ ਗਏ ਸੀ, ਤਹਿਸ ਨਹਿਸ ਹੋ ਗਿਆ ਸੀ, ਉਹਨਾਂ ਨੂੰ ਦੁਬਾਰਾ ਉਸ ਰੌਣਕ 'ਚ ਲਿਆਈਏ, ਮੁੜ ਵਸੇਬੇ 'ਚ ਉਹਨਾਂ ਨੂੰ ਜਿਹੜਾ ਪ੍ਰਵੇਸ਼ ਕਰੀਏ। ਤੇ ਇਹ ਸਰਪੰਚ ਸਾਹਿਬ ਨੇ ਇਸ ਪਿੰਡ ਦੇ, ਇਹ ਵੀ ਤੁਹਾਨੂੰ ਦੱਸਣਗੇ ਵੀ ਕਿੰਨੀ ਇਹਨਾਂ ਨੂੰ ਵੀ ਖੁਸ਼ੀ ਹੋ ਰਹੀ ਹੈ, ਕਿੰਨਾ ਇਸ ਇਲਾਕੇ ਦੇ ਵਿੱਚ ਪਹਿਲੋਂ ਬੇੜੀਆਂ ਰਾਹੀਂ ਕੱਢਿਆ, ਫਿਰ ਰਾਸ਼ਨ ਦਿੱਤਾ, ਫਿਰ ਉਹਨਾਂ ਦੀ ਮੈਡੀਕਲ ਸਹੂਲਤਾਂ ਦਿੱਤੀਆਂ, ਫਿਰ ਪਸ਼ੂਆਂ ਲਈ ਚਾਰਾ ਦਿੱਤਾ, ਫਿਰ ਮੇਨਟੇਨੈਂਸ ਲਈ ਸਾਰੇ ਕੰਮ ਕੀਤੇ। ਇਸ ਇਲਾਕੇ ਜਿੰਨਾ ਹੜ੍ਹ ਇਲਾਕਾ ਸੀ ਸਾਰਿਆਂ ਨੂੰ ਅਸੀਂ ਰਿਪੇਅਰ ਕਰ ਦਿੱਤਾ। ਉਹਨਾਂ ਖਾਸ ਕਰਕੇ ਇਲੈਕਟ੍ਰੀਕਲ ਤੇ ਇਲੈਕਟ੍ਰੋਨਿਕ ਸਮਾਨ, ਮਤਲਬ ਫਰਿੱਜ ਕੀ, ਕੂਲਰ ਕੀ, ਉਹਨਾਂ ਦੀ ਵਾਸ਼ਿੰਗ ਮਸ਼ੀਨ, ਉਹਨਾਂ ਦੇ ਪ੍ਰੈਸ, ਗ੍ਰਾਈਂਡਰ, ਟੁੱਲੂ ਪੰਪ, ਮੋਟਰਾਂ ਔਰ ਬਟਨ ਸੁੱਚ ਜਿੰਨੇ ਸੀ, ਪੱਖੇ, ਬੋਰਡ ਬਿਜਲੀ ਦੇ, ਏ ਟੂ ਜ਼ੈਡ ਕੁਛ ਨਹੀਂ ਛੱਡਿਆ। ਉਹਨਾਂ ਦੇ ਘਰ ਇਨ ਹਾਊਸ ਆ ਕੇ ਸਾਰਾ ਸਮਾਨ ਸੰਸਥਾ ਵੱਲੋਂ ਲਿਆ ਕੇ ਉਹਦੀ ਰਿਪੇਅਰ ਕਰ ਦਿੱਤੀ। ਤੇ ਉਹ ਵੀ ਇੱਕ ਬੜੀ ਖੁਸ਼ੀ ਹੋਈ ਉਹਨਾਂ ਨੂੰ ਵੀ ਸਾਨੂੰ ਤਾਂ ਆਸ ਨਹੀਂ ਸੀ ਵੀ ਅਸੀਂ ਕਿੱਥੋਂ ਪੈਸੇ ਲਿਆਵਾਂਗੇ, ਕਿੱਥੋਂ ਰਿਪੇਅਰ।
ਬਾਬਾ ਜੀ, ਮੇਰੀ ਗੱਲ ਹੋ ਰਹੀ ਸੀ, ਜਿਹੜੇ ਪਰਿਵਾਰ ਨੂੰ ਤੁਸੀਂ ਅੱਜ ਘਰ ਦਿੱਤਾ, ਉਹ ਕਹਿ ਰਹੇ ਸੀ ਕਿ ਜੇਕਰ ਇਹ ਸੰਸਥਾ ਸਾਡੀ ਬਾਂਹ ਨਾ ਫੜਦੀ ਤਾਂ ਜੇ ਇਸ ਛੱਤ ਹੇਠਾਂ ਅੱਜ ਅਸੀਂ ਸੌ ਰਹੇ ਹਾਂ ਨਾ, ਉਹ ਅਸੀਂ ਛੱਤ ਕਦੀ ਵੀ ਨਹੀਂ ਸੀ ਬਣਾ ਸਕਦੇ।
ਦੇਖੋ, ਇਹ ਤਾਂ ਇੱਕ ਉਹਨਾਂ ਦੀ ਵਡਿਆਈ ਹੈ ਸਾਨੂੰ ਦੇਣ ਵਾਸਤੇ ਕਿ ਉਹ ਘਰ ਦਾ ਇੱਕ ਜੋ ਹਾਲਾਤ ਸੀ, ਪਰ ਕਰਨਹਾਰ ਪਰਮਾਤਮਾ ਹੈ, ਕਰਨਹਾਰ ਉਹ ਨਹੀਂ, ਕਰਨ ਵਾਲੀ ਸੰਗਤ ਹੈ। ਸਾਨੂੰ ਤਾਂ ਇੱਕ ਵਡਿਆਈ ਇੱਕ ਮਿਲ ਰਹੀ ਹੈ, ਠੀਕ ਹੈ, ਪਰ ਸੰਸਥਾ ਦੇ ਕਾਰਜ ਨੇ, ਗੁਰੂ ਮਹਾਰਾਜ ਦੇ ਕਾਰਜ ਨੇ, ਸੰਗਤ ਦੇ ਕਾਰਜ ਨੇ, ਸੰਗਤ ਹੀ ਕਰਵਾ ਰਹੀ ਹੈ, ਸੰਗਤ ਹੀ ਕਰ ਰਹੀ ਹੈ। ਅਸੀਂ ਤਾਂ ਸੰਗਤ ਤੋਂ ਅਸੀਸ ਮੰਗਦੇ ਹਾਂ ਵੀ ਸਾਨੂੰ ਅਸੀਸ ਬਖਸ਼ੋ, ਤੁਹਾਡੀ ਦਿੱਤੀ ਮਾਇਆ ਅਸੀਂ ਰੁਪਈਏ ਨੂੰ ਸਵਾ ਰੁਪਇਆ ਕਰ ਲਈਏ, ਲੱਖ ਨੂੰ ਅਸੀਂ ਡੇਢ ਲੱਖ ਕਰ ਲਈਏ ਤੇ ਇਹ ਕਾਰਜ ਕਰਨ ਵਿੱਚ ਸਫਲ ਹੋ ਜਾਈਏ, ਤਾਂ ਕਿ ਸਾਡੇ ਜਿਹੜੇ ਕਾਰੀਗਰ ਨੇ, ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਜਿਹੜੇ ਨੇ ਇਹ ਦਿਨ ਰਾਤ ਕੰਮ ਕਰਕੇ।
ਬਾਬਾ ਜੀ, ਤੁਸੀਂ ਦੱਸਿਆ ਕਿ ਇਸ ਘਰ ਦੀ ਜਿਹੜੀ ਲਾਈਫ ਹੈ ਪੰਜਾਹ ਸਾਲ ਹੈ, ਤਾਂ ਜਿਸ ਤਰ੍ਹਾਂ ਜ- ਬਹੁਤ ਜ਼ਿਆਦਾ ਤੂਫਾਨ ਹੁੰਦਾ, ਇਹ ਇਸ ਘਰ ਨੂੰ ਕੁਝ ਹੋਏਗਾ ਨਹੀਂ?
ਦੇਖੋ, ਪਹਿਲੀ ਗੱਲ ਤੇ ਘਰ ਚੋਏਗਾ ਨਹੀਂ।
ਅੱਛਾ ਜੀ।
ਜਿੰਨੀ ਮਰਜ਼ੀ ਝੜੀ ਲੱਗ ਜਾਏ, ਬਾਰਿਸ਼ ਪੈ ਜਾਏ, ਘਰ ਚੋਏਗਾ ਨਹੀਂ। ਦੂਸਰੀ ਗੱਲ, ਇਹਦੇ 'ਚ ਗਰਮੀ ਔਰ ਸਰਦੀ ਦੋਨੋਂ ਨਹੀਂ ਜਾਣਗੀਆਂ। ਬਾਹਰੋਂ ਸਾਊਂਡ ਆਵਾਜ਼ ਜਿਹੜੀ ਬਾਹਰੋਂ ਕੋਈ ਹੈ, ਆਵਾਜ਼ ਅੰਦਰ ਨਹੀਂ ਜਾਏਗੀ। ਤੇ ਇਹ ਜੇ ਫੋਰਨ ਕੰਟਰੀ ਦਾ ਇਹ ਕੰਸੈਪਟ ਹੈਗਾ, ਜੇ ਤੁਸੀਂ Canada, America, England, German, Japan ਕਿਤੇ ਵੀ ਜਾਓ ਤਾਂ ਇਹੀ ਕੁਝ ਬਣਦਾ ਹੈ। ਜਿਹੜੇ ਸਾਡੇ ਵੱਡੇ ਮਾਲ ਬਣ ਰਹੇ ਨੇ ਅੱਜ ਇੰਡੀਆ ਦੇ ਵਿੱਚ, ਸਾਰੇ ਇਸੇ ਚੀਜ਼ ਦੇ ਬਣ ਰਹੇ ਨੇ। ਕੋਈ ਇੱਟਾਂ ਵੱਟੇ, ਕੋਈ ਸ- ਪਿੱਲਰਾਂ ਨਾਲ ਨਹੀਂ ਬਣ ਰਹੇ। ਸੋ ਅਸੀਂ ਚਾਹੁੰਦੇ ਸੀ ਵੀ ਜਲਦੀ ਬਣ ਜਾਣ। ਜੇ ਅਸੀਂ ਲੈਂ ਦੀਵਾਰ ਕਰਦੇ, ਲੈਂਟਰ ਪਾਲਦੇ, ਪਿੱਲਰ ਕਰਦੇ, ਤਾਂ ਇਹ ਸਰਦੀਆਂ 'ਚ ਇਸ ਚੀਜ਼ ਨੂੰ ਵਸੇਬਾ ਨਹੀਂ ਸੀ ਹੋ ਸਕਦਾ। ਸੋ ਵਸੇਬਾ, ਕਈ ਕਹਿੰਦੇ ਗੌਰਮੈਂਟ ਨੇ ਘਰ ਦੇਣੇ ਸੀ। ਅਸੀਂ ਕਹਿੰਦੇ ਠੀਕ ਹੈ, ਗੌਰਮੈਂਟ ਘਰ ਦੇ ਦੇਗੀ ਤੇ ਭਾਈ ਇਹਨੂੰ ਖੋਲ ਕੇ ਛੱਤ ਤੇ ਲੈ ਜਾਇਆ ਜੇ, ਤੁਹਾਡੇ ਦੋ ਘਰ ਬਣ ਜਾਣਗੇ। ਠੀਕ ਹੈ ਨਾ, ਤਾਂ ਖੁੱਲ ਜਾਏਗਾ। ਕਿਉਂ ਜੀ?
ਬਿਲਕੁਲ ਬਿਲਕੁਲ।
ਆ ਸਰਪੰਚ ਸਾਹਿਬ ਬੈਠੇ ਨੇ, ਵੀਡੀਓ ਪੈਸੇ ਦੇਣਗੇ ਤੇ ਘਰ ਚਲੋ ਕਰ ਦੇਣਗੇ। ਸੋ ਇਸ ਕਰਕੇ ਇਹੀ ਇੱਕ ਤਰੀਕਾ ਹੈ, ਇਹੀ ਇੱਕ ਚੜ੍ਹਦੀ ਕਲਾ ਵਾਲਾ ਹੈਗਾ, ਆਪਾਂ ਉਹਨੂੰ ਰਲ ਕੇ ਕਰਨਾ।
ਧੰਨਵਾਦ। ਸੋ ਇਹ ਗੁੜੀਆ ਵੀ ਸਾਡੇ ਨਾਲ ਮੌਜੂਦ ਹੈ। ਹਾਂਜੀ ਗੁੜੀਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਘਰ ਮਿਲਣ ਜਾ ਰਿਹਾ?
ਖੁਸ਼ੀ ਤਾਂ ਬਹੁਤ ਹੋ ਰਹੀ ਹੈ, ਪਰ ਖੁਸ਼ੀ ਪੂਰੀ ਨਹੀਂ ਹੁੰਦੀ ਕਿਉਂਕਿ ਦਾਦਾ ਜੀ ਦੇ ਮਕਾਨ ਵੀ ਬਣਨੇ ਚਾਹੀਦੇ ਆ।
ਅੱਛਾ ਜੀ।
ਉਹਨਾਂ ਦੀ ਵੀ ਕੋਸ਼ਿਸ਼ ਕਰਿਓ ਵੱਧ ਤੋਂ ਵੱਧ ਕਿ ਦਾਦਾ ਜੀ ਦੇ ਮਕਾਨ ਵੀ ਬਣਾਉਣ।
ਤੇ ਦ- ਦਾਦਾ ਜੀ ਦਾ ਘਰ ਵੀ ਜਿਹੜਾ ਹੈ ਉਹ ਵੀ ਅ, ਇਸ ਟਾਈਮ ਤੇ ਜਿਹੜਾ ਛੱਤ ਹੇਠਾਂ ਡਿੱਗੀ ਹੋਈ ਹੈ, ਘਰ ਬਰਬਾਦ ਹੋ ਚੁੱਕਾ।
ਹਾਂਜੀ, ਉਹਨਾਂ ਦੇ ਘਰ ਦਾ ਜਿਹੜਾ ਨੁਕਸਾਨ ਹੋਇਆ, ਉਹਨਾਂ ਦੇ ਤੇੜਾਂ ਆਈਆਂ ਵਾ। ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ ਕਿ ਦਾਦਾ ਜੀ ਦਾ ਵੀ ਘਰ ਬਣਾਇਆ ਕੇ ਦਿੱਤਾ ਜਾਵੇ।
ਦਾਦਾ ਜੀ ਦੀ ਜ਼ਿਆਦਾ ਫਿਕਰ ਹੈ।
ਦਾਦਾ ਜੀ ਦੀ ਜ਼ਿਆਦੀ ਹੈ।
ਇੱਕ ਇੱਕ ਚੀਜ਼ ਵੀ ਜੀ ਇੱਥੇ ਐਡ ਕਰਨਾ ਚਾਹਾਂਗਾ। ਜਦ ਅਸੀਂ ਇਸ ਪਰਿਵਾਰ ਕੋਲ ਆਏ ਸੀ, ਗੁਰਮੇਹਰ ਵੀ ਜੀ ਇੱਥੇ ਸਾਰੀ ਸੇਵਾ ਸੰਭਾਲਦੇ ਆ, ਤੇ ਇਹ ਬੱਚੀ ਦਸਵੀਂ ਵਿੱਚ ਪੜ੍ਹ ਰਹੀ ਹੈ, ਕੋਈ ਪ੍ਰਾਈਵੇਟ ਸਕੂਲ ਹੈਗਾ ਹੈ ਅਜਨਾਲੇ ਦੇ ਅੰਦਰ, ਬਟ ਇਹ ਸਕੂਲ ਨਹੀਂ ਜਾ ਰਹੀ ਸੀ ਤੇ ਮੈਂ ਇਸ ਨੂੰ ਪੁੱਛਿਆ ਸੀ ਕਿ ਸਕੂਲ ਕਿਉਂ ਨਹੀਂ ਜਾ ਰਹੀ? ਕਹਿੰਦੇ ਫੀਸ ਦੇਣ ਜੋਗੇ ਪੈਸੇ ਨਹੀਂ ਹੈਗੇ। ਸੋ ਅਸੀਂ ਬੜੂ ਸਾਹਿਬ ਤੋਂ ਇਹ ਵੀ ਉਪਰਾਲਾ ਕੀਤਾ ਕਿ ਇਹਦੀ ਫੀਸ ਪਰਸੋਂ ਅਸੀਂ ਜਮ੍ਹਾਂ ਕਰਾਈ ਇਹਦੇ ਸਕੂਲ ਦੇ ਅੰਦਰ ਤੀਹ ਹਜ਼ਾਰ।
ਬਿਕਰਾਉ, ਪਿੰਡ ਪੁੰਗਾ ਬਿਕਰਾਉ।
ਤੇ ਅਸੀਂ ਤੀਹ ਹਜ਼ਾਰ ਰੁਪਏ ਫੀਸ ਕੱਲ੍ਹ ਜਮ੍ਹਾਂ ਕਰਾਈ ਹੈ ਤਾਂ ਕਿ ਬੱਚੇ ਮੁੜ ਐਜੂਕੇਸ਼ਨ ਵਿੱਚ ਜੁੜੇ ਤੇ ਨਾਲ ਨਾਲ ਇਹਨਾਂ ਦੇ ਪਰਿਵਾਰ ਦੇ ਪਿਤਾ ਸਾਹਿਬ, ਫਾਦਰ ਸਾਹਿਬ ਦੇ ਉੱਪਰ ਕੁਝ ਕਰਜ਼ਾ ਵੀ ਸੀ, ਅਸੀਂ ਉਹ ਵੀ ਜ਼ਿੰਮੇਵਾਰੀ ਲੈ ਕੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਪੂਰਾ ਮੁੜ ਵਸੇਬਾ, ਜਿਹਨੂੰ ਆਪਾਂ ਕਹਿੰਦੇ ਲਾਈਵਲੀਹੁੱਡ ਸਟਾਰਟ ਕਰਨਾ, ਇਨੀਸ਼ੀਏਟ ਕਰਨਾ, ਉਹ ਇਸ ਪਰਿਵਾਰ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਗੁੜੀਆ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਖੁਸ਼ੀ ਤਾਂ ਬਹੁਤ ਮਹਿਸੂਸ ਹੁੰਦੀ ਹੈ।
ਕਿ ਦੇਖੋ, ਤੁਹਾਨੂੰ ਐਜੂਕੇਸ਼ਨ ਲੈਣ ਦੇ ਵਿੱਚ ਵੀ ਮੁਸ਼ਕਲ ਆ ਰਹੀ ਸੀ, ਹਨਾ? ਫੀਸ ਬਾਬਾ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਜਦੋਂ ਤੁਸੀਂ ਇਹਨਾਂ ਨੂੰ ਮਿਲਦੇ ਹੋ ਤਾਂ ਫੀਸ ਦਾ ਹਵਾਲਾ ਤੁਸੀਂ ਦਿੰਦੇ ਹੋ ਕਿ ਫੀਸ ਨਾ ਤਾਰਨ ਕਰਕੇ ਜਿਹੜਾ ਆ ਉਹ ਸਕੂਲ ਨਹੀਂ ਤੁਸੀਂ ਜਾ ਰਹੇ, ਤਾਂ ਅੱਜ ਜਿਹੜਾ ਆ ਘਰ ਵੀ ਮਿਲ ਗਿਆ, ਸਕੂਲ ਦੀ ਫੀਸ ਵੀ ਪੇ ਹੋ ਚੁੱਕੀ ਹੈ, ਹੁਣ ਤੁਸੀਂ ਸਕੂਲ ਵੀ ਜਾਓਗੇ। ਬਣਨਾ ਕੀ ਚਾਹੁੰਦੇ ਹੋ ਤੁਸੀਂ?
ਟੀਚਰ ਬਣਨਾ ਚਾਹੁੰਦੀ ਮੈਂ ਵੱਡੀ।
ਟੀਚਰ ਬਣਨਾ ਚਾਹੁੰਦੇ ਹੋ?
ਹਾਂਜੀ।
ਕੀ ਗ- ਅ, ਕੀ ਕਰਨਾ ਆਫਟਰ ਪਲੱਸ ਟੂ ਕੀ ਕਰਨਾ ਚਾਹੁੰਦੇ ਹੋ? ਕੋਈ ਈਟੀਟੀ ਟੀਚਰ ਬਣਨਾ ਚਾਹੁੰਦੇ ਹੋ, ਬੀਐਡ ਟੀਚਰ ਬਣਨਾ ਚਾਹੁੰਦੇ ਹੋ?
B I teacher.
ਹਾਂਜੀ?
B I teacher.
Okay, BEd.
ਅਸੀਂ ਇਹਦੀ ਵੀ ਜੀ ਜਿੰਨੀ ਵੀ ਇੰਨੀ ਪੜ੍ਹਾਈ ਕਰਨੀ ਹੈ, ਉਹ ਜ਼ਿੰਮੇਵਾਰੀ ਅਸੀਂ ਲੈ ਚੁੱਕੇ ਹਾਂ।
ਓਕੇ।
ਦਸਵੀਂ ਤੋਂ ਬਾਅਦ ਇਹ ਸਾਡੇ ਕੋਲ ਬੜੂ ਸਾਹਿਬ ਪੜ੍ਹਨਾ ਚਾਹੇ ਬੜੂ ਸਾਹਿਬ ਪੜ੍ਹੇ, ਸਾਡੀ ਕਿਸੇ ਅਕੈਡਮੀ ਵਿੱਚ ਪੜ੍ਹਨਾ ਚਾਹੇ ਉੱਥੇ ਪੜ੍ਹੇ, ਔਰ ਹਾਇਰ ਐਜੂਕੇਸ਼ਨ ਵਾਸਤੇ ਵੀ ਅਸੀਂ ਇਸ ਪਰਿਵਾਰ ਦੇ ਨਾਲ ਹੈਗੇ ਹਾਂ। ਸੋ ਇਹ ਉਪਰਾਲਾ ਜਿਹੜਾ ਬਾਬਾ ਜੀ ਨੇ ਸ਼ੁਰੂ ਕੀਤਾ ਸੀ ਕਿ ਸਿਰਫ ਘਰ ਨਹੀਂ, ਉਹਨਾਂ ਨੂੰ ਐਜੂਕੇਸ਼ਨ ਦੀ ਰੀਹੈਬਿਲਿਟੇਸ਼ਨ ਲਈ ਉਹ ਵੀ ਅਸੀਂ ਕਰ ਸਕੀਏ। ਸੋ ਇੱਕ ਪਰਿਵਾਰ ਨੂੰ ਪੂਰਾ ਐਮਪਾਵਰ ਕਰ ਸਕੀਏ ਤਾਂ ਕਿ ਉਹ ਆਪਣੇ ਜੀਵਨ ਵਿੱਚ ਫਿਰ ਖੁਸ਼ਹਾਲ ਹੋ ਸਕੇ।
ਜੀ ਜੀ ਇੱਕ ਵਾਰ ਤਸਵੀਰਾਂ ਤੁਹਾਨੂੰ ਉਸ ਘਰ ਦੀਆਂ ਦਿਖਾ ਦਿੰਨੇ ਆ ਜਿਹੜਾ ਅੱਜ ਘਰ ਬਾਬਾ ਜੀ ਵੱਲੋਂ ਬਣਾ ਕੇ ਜਿਹੜਾ ਆ ਹੈਂਡਓਵਰ ਉਸ ਪੀੜਤ ਪਰਿਵਾਰ ਨੂੰ ਕਰ ਦਿੱਤਾ ਗਿਆ ਆ। ਤਾਂ ਇਹ ਦਿਖਾ ਦਈਏ ਕਿ ਇਹ ਇਹ ਅ, ਉਸ ਘਰ ਦਾ ਇੱਕ ਕਮਰਾ ਆ ਜਿਸ ਦੇ ਵਿੱਚ ਕੀ ਬੈੱਡ ਲੱਗੇ ਹੋਏ ਨੇ, ਉੱਪਰ ਪੱਖਾ ਵੀ ਚੱਲ ਰਿਹਾ ਆ, ਲਾਈਟ ਸਿਸਟਮ ਸਾਰਾ ਜਿਹੜਾ ਆ ਉਹ ਇਹਦੇ ਅੰਦਰ ਕੀਤਾ ਗਿਆ ਆ। ਤਾਂ ਇਹ ਉਹ ਘਰ ਆ ਜਿਹੜਾ ਅੱਜ ਪੀੜਤ ਪਰਿਵਾਰ ਨੂੰ ਅ, ਦਿੱਤਾ ਗਿਆ ਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿਚਨ ਕਿਚਨ ਵੀ ਪ੍ਰੋਪਰ ਜਿਹੜੀ ਆ ਉਹ ਬਣਾ ਕੇ ਦਿੱਤੀ ਗਈ ਆ। ਉਸ ਦੇ ਵਿੱਚ ਜਿਹੜਾ ਡੇਲੀ ਨੀਡਸ ਦੇ ਵਿੱਚ ਜਿਹੜੀਆਂ ਰੋਜ਼ਾਨਾ ਜ਼ਰੂਰਤ ਦੇ ਵਿੱਚ ਸਾਡੇ ਉਹ ਚੀਜ਼ਾਂ ਦੀ ਲੋੜ ਹੁੰਦੀ ਆ, ਉਹ ਵੀ ਜਿਹੜੀਆਂ ਚੀਜ਼ਾਂ ਨੇ ਉਹ ਇਹਨਾਂ ਵੱਲੋਂ ਜਿਹੜਾ ਜੇਕਰ ਗੱਲ ਅਸੀਂ ਅ, ਬਰਤਨਾਂ ਦੀ ਕੀਤੀ ਜਾਈਏ ਜਾਂ ਅ, ਜਿਹੜੀ ਡੇਲੀ ਗਰੋਸਰੀ ਦੀ ਜਿਹੜੀ ਜ਼ਰੂਰਤ ਹੁੰਦੀ ਆ ਹਨਾ, ਤਾਂ ਉਹ ਜਿਹੜੀ ਆ ਉਹ ਹਰ ਇੱਕ ਚੀਜ਼ ਜਿਹੜੀ ਆ ਦਿੱਤੀ ਆ। ਸੋ ਅ, ਅੱਜ ਅ, ਬੜੂ ਸਾਹਿਬ ਵਾਲੇ ਜਿਹੜੇ ਬਾਬਾ ਜੀ ਆ, ਉਹਨਾਂ ਵੱਲੋਂ ਜਿਹੜਾ ਪੀੜਤ ਪਰਿਵਾਰਾਂ ਨੂੰ ਹੋਰ ਵੀ ਘਰ ਜਿਹੜੇ ਆ ਅੱਜ ਉਹਨਾਂ ਨੂੰ ਹੈਂਡਓਵਰ ਕੀਤੇ ਜਾਣਗੇ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਅਜਨਾਲਾ ਤੋਂ ਪ੍ਰਦੀਪ ਅਰੋੜਾ।